ਹੈਲੋ ਜੀ, ਸਤਿ ਸ਼੍ਰੀ ਅਕਾਲ। ਅਸੀਂ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਅੱਜ ਮੇਰਾ ਬੇਟਾ ਨਿਮਰਤ ਆ ਜਿਹੜਾ ਬਹੁਤ ਜ਼ਿਆਦਾ ਖੁਸ਼ ਹੈਗਾ ਆ। ਕਿਉਂ ਖੁਸ਼ ਆ, ਉਹ ਆਪਾਂ ਇਹਨੂੰ ਪੁੱਛਦੇ ਹਾਂ। ਤੇ ਮੈਂ ਤਾਂ ਗਈ ਸੀ ਗੁਰਦੁਆਰਾ ਸਾਹਿਬ, ਮੈਨੂੰ ਆਉਂਦੀ ਨੂੰ ਟੱਪ ਟੱਪ ਕੇ ਇਹਨੇ ਬਹੁਤ ਸਾਰੀਆਂ ਚੀਜ਼ਾਂ ਦਿਖਾਈਆਂ, ਬਹੁਤ ਸਾਰੇ gift ਦਿਖਾਏ ਆ। ਉਹ ਕਿਹਦੇ ਵੱਲੋਂ ਆਏ ਆ, ਇਹ ਆਪਾਂ ਦੇਖਦੇ ਹਾਂ। ਆਹ ਤੇ ਮਿਠਾਈ ਆ, ਜਿਹਦੇ ਵਿੱਚ ਮੋਤੀਚੂਰ ਦੇ ਲੱਡੂ ਤੇ ਗੁਲਾਬ ਜਾਮਣ ਹੈ। ਤੇ ਇੱਧਰ ਹੈਗੀਆਂ ਬਹੁਤ ਸਾਰਾ ਡਰਾਈ ਫਰੂਟ ਤੇ ਚਾਕਲੇਟਸ ਬਹੁਤ ਸਾਰੀਆਂ, ਹਨਾ। ਤੇ ਹੋਰ ਇਹਨੂੰ ਇੱਕ ਮਿਲਿਆ ਬਹੁਤ ਵਧੀਆ ਜਿਓਮੈਟਰੀ, ਇਹਦੇ ਵਿੱਚ ਬਹੁਤ ਸਾਰੇ ਫੰਕਸ਼ਨ ਹੈ। ਇਹ ਪੂਰੀ ਤਰ੍ਹਾਂ ਖੁਸ਼ ਹੈ। ਇਹ ਤਾਂ ਜਿਓਮੈਟਰੀ ਨੂੰ ਸਾਹ ਵੀ ਨਹੀਂ ਲੈਣ ਦਿੰਦਾ, ਖੋਲ੍ਹ ਖੋਲ੍ਹ ਕੇ ਦੇਖੀ ਜਾਂਦਾ, ਉਹਦੇ ਫੰਕਸ਼ਨ ਟਰਾਈ ਕਰੀ ਜਾਂਦਾ ਆ। ਇਹ gift ਹੈ ਜਿਹੜਾ ਇਹਨੂੰ ਮਿਲਿਆ ਇਹਦੇ ਭਰਾ ਵੱਲੋਂ, ਤਾਇਆ ਜੀ ਦੇ ਬੇਟੇ ਵੱਲੋਂ, ਜਿਹਦਾ ਨਾਂ ਹੈਗਾ ਆ ਗੋਲਡੀ। ਉਹ 3 ਸਾਲ ਬਾਅਦ ਆਇਆ ਵਿਦੇਸ਼ ਚੋਂ, ਜਿਹਨੂੰ ਅਸੀਂ ਘਰ ਦੇ ਵਿੱਚ ਪਿਆਰ ਦੇ ਨਾਲ ਮਿੱਠੂ ਕਹਿੰਦੇ ਆ। ਮੈਨੂੰ ਤਾਂ ਮਿਲਿਆ ਨਹੀਂ ਕਿਉਂਕਿ ਮੈਂ ਗੁਰਦੁਆਰਾ ਸਾਹਿਬ ਗਈ ਸੀ। ਉਹ ਆਪਣੀ ਮੰਮੀ ਨਾਲ ਆ ਕੇ ਇਹਨੂੰ gift ਦੇ ਕੇ ਗਿਆ। ਕੀ ਕਹਿਣਾ ਚਾਹੂੰਗਾ ਵੀਰੇ ਨੂੰ?
Thank you ਵੀਰ ਜੀ।
Thank you Goldy ਬੇਟਾ। ਹੈ ਤਾਂ ਗੱਲ ਵਾਕਈ ਖੁਸ਼ੀ ਵਾਲੀ, ਕਿਉਂਕਿ ਵਿਦੇਸ਼ਾਂ ਵਿੱਚੋਂ ਆ ਕੇ ਕਿਸੇ ਨੂੰ ਮਿਲਣ ਲਈ ਟਾਈਮ ਕੱਢਣਾ, ਉਹਨਾਂ ਲਈ gift ਲਿਆਉਣਾ, ਬੱਚਿਆਂ ਨੂੰ ਖੁਸ਼ ਕਰਨਾ, ਵੱਡਿਆਂ ਨੂੰ ਪਿਆਰ ਸਤਿਕਾਰ ਦੇਣਾ, ਹਨਾ, ਬਹੁਤ ਵੱਡੀ ਗੱਲ ਹੈ। Thank you so much, thank you Sarabjit ਭਾਜੀ, ਜਸਵੀਰ ਭਾਬੀ ਜੀ, thank you. ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਤੁਹਾਨੂੰ, ਸਾਰੇ ਪਰਿਵਾਰ ਨੂੰ।